ਹਾਂਜੀ, ਕਿੱਦਾਂ ਸਾਰੇ? ਆਪਾਂ ਫੇਰ ਆ ਗਏ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਵੀਡੀਓ ਬਹੁਤ ਘੈਂਟ ਤੇ Funny ਹੋਣ ਵਾਲੀ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ।
ਜਾਣੀ ਝੂਠੀਏ ਝੂਠਾ ਤੇਰਾ ਰਾ ਪਿਆਰ ਕੁੜੇ, ਤੂੰ ਤੁਰ ਜਾਣਾ ਈ ਤਾਂ ਡੋਲੀ ਚੜ ਕੇ, ਕਿ ਸਾਨੂੰ ਵੀ ਤਾਂ ਵੇਖ ਤਾਂ ਸਹੀ।
ਵਾਹ, ਖੱਟੀ ਲੱਸੀ ਵਰਗਾ ਸੋਨੂੰ ਉਸਤਾਦ ਨੇ ਸ਼ੇਰ ਮਾਰਿਆ ਨਾ। ਹੁਣ ਅਗਲੀ ਅਰਥੀ ਤੇ ਜਾਵੇ ਤੇਰੇ ਕਰਕੇ। ਇਹਦੇ ਤੋਂ ਚੰਗਾ ਤਾਂ ਸਿੱਧੀਆਂ ਗਾਲਾਂ ਹੀ ਕੱਢ ਦਿੰਦਾ ਕੁੜੀ ਨੂੰ।
ਸ਼ਕੀਨ ਵੀ ਤਾਂ ਰੱਖਦੇ ਆ ਤਾਂ ਡੋਲੀ ਚੜ ਕੇ ਤਾਂ ਵੇਖ ਤਾਂ ਸਹੀ। ਝੂਠਾ ਤੇਰਾ ਪਿਆਰ ਕੁੜੇ, ਤੂੰ ਤੁਰ ਜਾਣਾ ਈ ਤਾਂ ਡੋਲੀ ਚੜ ਕੇ।
ਪਤੰਦਰ ਗਾਣਾ ਵੀ ਆਪਣੇ ਹਿਸਾਬ ਨਾਲ ਹੀ ਮੋਡੀਫਾਈ ਕਰ ਲੈਂਦਾ। ਉੱਚੀਆਂ ਤੇ ਲੁੱਚੀਆਂ ਗੱਲਾਂ ਨੇ ਸੋਨੂੰ ਉਸਤਾਦ ਦੀਆਂ। ਵਿਆਹਾਂ ਤੇ ਪ੍ਰੋਗਰਾਮ ਲਾਉਣ ਲਈ ਸੰਪਰਕ ਕਰੋ।
ਪਤਾ ਡਿਸਪੈਂਸਰ ਕਦੋਂ ਆਉਂਦਾ? ਤੁਹਾਨੂੰ ਪਤਾ ਇਹ ਚੀਜ਼ਾਂ ਦਾ? ਜਦੋਂ ਆਪਾਂ ਸੈਡ ਗਾਣੇ ਸੁਣਦੇ ਆਂ, ਬਈ ਮੇਰਾ ਦਿਲ ਤੋੜ ਗਿਆ ਵੇ।
ਹੁਣ ਆਹ ਸਾਲਾ ਡਿਸਪੈਂਸਰ ਕੌਣ ਆ ਗਿਆ?
ਡਿਸਪੈਂਸਰ ਤਾਂ ਨੇੜੇ ਨਹੀਂ ਆਉਂਦਾ, ਡਿਸਪੈਂਸਰ ਨਹੀਂ ਉੱਥੇ ਖੜਦਾ। ਮੇਰੇ ਤੇ ਬਹੁਤ ਪਹਿਲਾਂ ਮੇਰੇ ਤੇ ਬਹੁਤ ਡਿਸਪੈਂਸਰ ਸੀਗਾ।
ਕਿਰਨ ਨੇ ਨਵੀਂ ਖੋਜ ਕਰਤੀ ਡਿਸਪੈਂਸਰ ਦੀ। ਸ਼ੁਕਰ ਹੈ ਡਾਇਪਰ ਨਹੀਂ ਕਹਿਤਾ। ਮਾਰਕੀਟ ਵਿੱਚ ਨਵੀਂ ਬਿਮਾਰੀ ਆ ਗਈ ਡਿਸਪੈਂਸਰ ਦੀ।
दिल के अंदर। ओइसे भाग के शादी कैनी जलंधर।
ਜਲੰਧਰ?
हाँ, जलंधर।
ਫਿਰ ਮਹੀਨੇ ਬਾਅਦ ਤਲਾਕ ਲੈਣਾ ਕੋਰਟ ਕੇ ਅੰਦਰ। ਜਲੰਧਰ ਵਾਲਿਓ, ਵਿਆਹ ਆ ਗਿਆ, ਕੋਟ ਪੈਂਟ ਸਵਾ ਲਓ। ਇਹਨਾਂ ਵਾਸਤੇ ਜਲੰਧਰ ਹੀ ਕੈਲੀਫੋਰਨੀਆ।
हाँ, ई बसल बड़न दिल के अंदर, ओइसे भाग के शादी कैनी जलंधर।
ਤੂੰ ਸ਼ਕਲੋਂ ਹੀ ਲੱਗਦੀ ਆ ਲੰਡਰ। ਸ਼ਾਦੀ ਤੋਂ ਬਾਅਦ ਬੱਚੇ ਕਰਿਓ ਪੂਰੇ ਹੰਡੜ। ਸਹੁਰੇ ਦੀ ਬੌਣੀ ਜੀ ਦਾ ਨੱਕ ਪੱਗ ਕੁੱਤੇ ਵਰਗਾ।
ਕਰੇ ਜੀ ਜੀ ਤੂੰ ਕੱਲੇ ਕੱਲੇ ਜੀ ਨੂੰ ਕੁੜੇ, ਦੇ ਦੀ ਗੁੜਤੀ ਤੂੰ ਹੋਈ ਸਾਡੀ ਧੀ ਨੂੰ ਕੁੜੇ।
ਪੀਰਾਂ ਦੇ ਭਗਤ ਲੱਗਦੇ ਆ ਪਤੰਦਰਾਂ ਨੂੰ ਹਰਾ ਰੰਗ ਹੀ ਬਹੁਤ ਪਸੰਦ ਆ। ਲੱਗਦਾ ਗੇਟ ਨੂੰ ਰੰਗ ਕਰਵਾਇਆ ਸੀ, ਬਾਕੀ ਬਚੇ ਰੰਗ ਨਾਲ ਸੂਟ ਤੇ ਪੱਗ ਰੰਗ ਲਏ। ਚੁੰਨੀ ਮੇਰੀ ਰੰਗ ਦੇ ਲਲਾਰੀਆ ਮੇਰੇ ਯਾਰ ਦੇ ਘਰ ਦੇ ਗੇਟ ਵਰਗੀ।
ਗੁਰੂ ਘਰ ਦੇ ਪਵਿੱਤਰ ਤੂੰ ਥਾਂ ਵਰਗੀ, ਮਾਂ ਤੇਰੇ ਵਰਗੀ ਤੂੰ ਮੇਰੀ ਮਾਂ ਵਰਗੀ।
ਮਾਂ ਤੇਰੇ ਵਰਗੀ ਤੂੰ ਸਾਡੇ ਗੇਟ ਵਰਗੀ। ਬਾਈ, ਇਹ ਸ਼ਰਟ ਹਰੀ ਹੁੰਦੀ ਤਾਂ ਅੱਗ ਹੀ ਲਾ ਦੇਣੀ ਸੀ। ਲੱਗਦਾ ਬਾਈ ਨੂੰ ਹਰਿਆਲੀ ਬਾਹਲੀ ਪਸੰਦ ਆ। ਕੰਬਾਈਨ ਲੈ ਕੇ ਆਂਦੀ ਸੀ, ਉਹਦੇ ਨਾਲ ਦੋ ਡੱਬੇ ਰੰਗ ਦੇ ਦਿੱਤੇ ਸੀ ਇਹਨੇ, ਪਤੰਦਰ ਨੇ ਸਾਰੇ ਪਾਸੇ ਹੀ ਉਹ ਕਰਤਾ। ਇਹ ਬਦਾਮ ਨਹੀਂ, ਭੰਗ ਰਗੜਦੇ ਹੋਣੇ ਆ ਸ਼ਾਮ ਨੂੰ। ਲੱਕ ਤਾਂ ਵੀਰ ਦਾ ਮੋਟਰਸਾਈਕਲ ਦੀ ਚਾਬੀ ਨੇ ਦਬਾ ਰੱਖਿਆ। ਲਾਲ ਤੇ ਲੀਲਾ ਹਾਰਪਿਕ ਅੱਜ ਹੀ ਖਰੀਦੋ, ਬਹੁਤ ਵਧੀਆ ਰਿਜ਼ਲਟ, ਨਾਲ ਦੋ ਬੁਰਸ਼ ਫ੍ਰੀ। ਮੁੰਡੇ ਸਾਰੇ ਜਿੰਮ ਵਾਲੇ ਲੱਗਦੇ ਆ ਉਦਾਂ। ਗਿਆਨੀ ਜ਼ਿਆਦਾ ਹਿਲਦਾ ਨਹੀਂ, ਉਸ ਨੂੰ ਵੀ ਪਤਾ ਥੋੜਾ ਜਿਹਾ ਸਟੈਪ ਚੱਕਿਆ ਪੈਂਟ ਪੈਰਾਂ 'ਚ ਆਜੂ। ਲੈ ਬਾਈ, ਤੁਹਾਨੂੰ ਦੇਖ ਕੇ ਤਾਂ ਲੱਗਦਾ ਮੇਰੀ ਵੀ ਸਿਹਤ ਠੀਕ ਹੀ ਆ।
ਚਾਵਾਂ ਚਾਵਾਂ ਵੇ ਕਿੱਥੇ ਜੱਟਾ ਗੋਲੀ ਚੱਲ ਗਈ, ਛੇਤੀ ਭੇਜ ਲੋਕੇਸ਼ਨ ਆਵਾਂ।
ਨੀ ਤੇਰੇ ਉੱਤੇ ਮਾਣ ਜੱਟੀਏ,
ਝਾਵਾਂ ਝਾਵਾਂ ਝਾਵਾਂ, ਤੁਹਾਨੂੰ ਡੰਡਾ ਨਹੀਂ ਫੇਰਦੀਆਂ ਤੁਹਾਡੀਆਂ ਮਾਵਾਂ। ਜੂਨ ਦੀਆਂ ਛੁੱਟੀਆਂ ਦਾ ਕੰਮ ਕਰ ਲਿਆ ਭੈਣੇ? ਅਸੀਂ ਹਲੇ ਵੀ ਮੋਟੂ ਪਤਲੂ ਦੇਖੀ ਜਾਈਦਾ।
ਤੇਰੇ ਉੱਤੇ ਮਾਣ ਜੱਟੀਏ, ਟੱਚ ਵੱਟ ਮੈਂ ਖੌਫ ਨਾ ਖਾਵਾਂ।
ਤਿੰਨ ਸੌ ਦੋ ਬਣ ਜੂ ਹੋ ਜਾਣੀਆਂ ਡਲੇ ਨੇ ਲਾਵਾਂ।
ਮੋਬਾਈਲ ਦੇਖ ਕਿੱਡਾ ਫੜਿਆ ਸਿੰਡਲ ਜੀ ਨੇ। ਸਰਕਾਰ ਨੂੰ ਬੇਨਤੀ ਹੈ ਜਲਦੀ ਸਕੂਲ ਲਾਉਣ। ਥੋੜਾ ਜਿਹਾ ਗੁੱਡੀ ਫੋਨ ਪਾਸੇ ਕਰ, ਤੇਰਾ ਮੂੰਹ ਨਹੀਂ ਦਿਸਦਾ। ਛੋਟੇ ਹੁੰਦੇ ਇਹਨਾਂ ਦੇ ਬਾਲਾਂ ਨਾਲ ਦੇ ਅਸੀਂ ਸਾਈਕਲ ਦੇ ਚੱਕਿਆਂ 'ਚ ਫਸਾਉਂਦੇ ਹੁੰਦੇ ਸੀ ਬੁਰਸ਼ ਜੇ, ਰੰਗ ਬਰੰਗੇ ਚੂਚੇ। ਮੈਨੂੰ ਲੱਗਦਾ ਰੱਬ ਨੇ ਸੰਗ ਸ਼ਰਮ ਵਾਲਾ ਗੁਣ ਤਾਂ ਬਖਸ਼ਿਆ ਹੀ ਨਹੀਂ ਇਹਨਾਂ ਨੂੰ। ਘਰੇ ਕਿਵੇਂ ਵੜਨ ਦੇ ਦਿੰਦੇ ਆ ਘਰ ਦੇ ਇਹਨਾਂ ਨੂੰ।
ਓਏ ਸ਼ੇਰਾਂ ਮੂਰੇ ਮਾਰੇ ਬੜਕਾਂ, ਇਹ ਨਾ ਸੋਭਣ ਕਤੀੜਾਂ ਨੂੰ।
ਲੱਤਾਂ ਕੰਮ ਨਹੀਂ ਕਰਦੀਆਂ, ਲੱਗਦਾ ਹੁਣ ਬਾਹਾਂ ਦੀ ਭੈਣ ਕੱਢਣਗੇ। ਫੇਰ ਕਹਿੰਦੇ ਆ ਸਰਕਾਰ ਸਾਨੂੰ ਕੋਈ ਸਹੂਲਤ ਨਹੀਂ ਦਿੰਦੀ। ਸਿਆਣੇ ਸੱਚ ਕਹਿੰਦੇ ਆ, ਲੰਗੜੇ ਲੂਲੇ ਚ ਇੱਕ ਰਗ ਵਾਧੀ ਹੁੰਦੀ ਆ।
ਸਾਡੀ ਉਮਰ ਵੀ ਤੈਨੂੰ ਲੱਗ ਜੇ, ਤੇਰੀ ਜ਼ਿੰਦਗੀ ਹਸੀਨ ਰਵੇ।
ਸਾਲਾ ਅਸੀਂ ਤਾਂ ਇੱਥੇ ਛਬੀਲਾਂ ਪੀਂਦੇ ਹੀ ਰਹਿ ਗਏ। ਭੈਣ ਗੜਤੀ ਸਾਰੇ ਦਿਨ ਦੀ, ਜੀ ਲੱਗਣੋਂ ਹਟਾਤਾ। ਸ਼ੁਕਰ ਆ ਚੰਗੇ ਵੇਲੇ ਪਾਣੀ ਕੋਲ ਸੀਗਾ, ਪੀ ਲਿਆ, ਘਬਰਾਹਟ ਜੀ ਹੋ ਗਈ ਸੀ। ਮੈਡਮ, ਰੱਬ ਨਾ ਕਰੇ ਜੇ ਤੁਹਾਡੇ ਘਰ ਵਾਲੇ ਨੂੰ ਕੁਝ ਹੋ ਜਾਵੇ ਤਾਂ ਆਈਡੀ ਤੇ ਮੈਸੇਜ ਕਰ ਲਿਓ। ਬਾਬਾ ਕਹਿੰਦਾ ਜਵਾਨੋ ਮਾਰਨਾ ਥੋੜੀ ਆ, ਬਸ ਛਿੱਤਰ ਪਰੇੜੀ ਕਰਨੀ ਸੀ। ਚੂਹੇ ਨੂੰ ਲੱਗਦਾ ਉਸ ਨਾਲ ਖੇਡ ਰਿਹਾ। ਦੋਵਾਂ ਦੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ, ਦੇਖੋ ਕੌਣ ਜਿੱਤਦਾ। ਦੋ ਬਜ਼ੁਰਗ ਲੜਦੇ ਚੰਗੇ ਨਹੀਂ ਲੱਗਦੇ, ਇਸ ਉਮਰ 'ਚ ਨਾਮ ਜਪੋ। ਚੂਹਾ ਵੀ ਖਾ ਖਾ ਕੇ ਰੱਜਿਆ ਪਿਆ। ਮੈਨੂੰ ਤਾਂ ਚੂਹਾ ਜਮਾਂਦਰੂ ਅੰਨਾ ਲੱਗਦਾ। ਉਹ ਵੀ ਕੰਜਰ ਛਿੱਤਰ ਖਾਈ ਜਾਂਦਾ, ਬੰਦਾ ਪੁੱਛੇ ਭੱਜ ਜਾ।
ਕਰਦੇ ਲੱਗਿਆ ਸੀ ਚਾਦਰਾ ਅੱਖਾਂ ਵਿੱਚ ਗੈਰ ਸੀ ਲੜਕੇ, ਕਰਦੇ ਲੱਗਿਆ ਸੀ ਚਾਦਰਾ ਅੱਖਾਂ ਵਿੱਚ ਗੈਰ ਸੀ ਲੜਕੇ, ਜਿਹੜੇ ਪਾਤਾ ਰੌਲਾ ਪਿੰਡ ਚ ਬਿੱਲੋ ਤੜਕੇ ਤੜਕੇ।
ਬਿਲਡਿੰਗ ਦਾ ਕੰਮ ਸਿੱਖ ਲੈ ਯਾਰ, ਵਧੀਆ ਰਵੇਂਗਾ। ਪੰਪ ਵੀ ਕੁੱਤੀ ਚੀਜ਼ ਆ, ਬੰਦਾ ਗੱਡੀ ਹੇਠਾਂ ਆ ਜਾਵੇ, ਪੰਪ ਹੇਠਾਂ ਨਾ ਆਵੇ।
ਦੇਖੀ ਕਿਤੇ ਦੱਬਦੀ ਨਾ, ਦੇਖੀ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਉੱਚਿਆ ਤੂੰ ਦੱਬਦੀ ਨਾ ਘੋੜਾ ਵੇ ਬੰਦੂਕ ਦਾ।
ਇਹਦੇ ਨਾਲ ਚੰਗਾ ਤਾਂ ਸੁੱਚਾ ਜੇ ਘੋੜਾ ਦੱਬ ਦਿੰਦਾ ਤਾਂ ਆਹ ਦਿਨ ਨਾ ਦੇਖਣਾ ਪੈਂਦਾ। ਪਹਿਲਾਂ ਤੂੰ ਗਾਣਾ ਪੂਰਾ ਕਰ ਲੈ, ਬਾਅਦ ਚ ਇਹ ਤੈਨੂੰ ਨੱਪਣਗੇ। ਬਾਈ ਜੇ ਗਾਉਣਾ ਨਹੀਂ ਆਉਂਦਾ, ਸ਼ਰਮ ਤਾਂ ਆਉਂਦੀ ਆ।
ਜਾ ਤੇਰੇ ਮੋਢੇ ਨਾਲ ਲਟਕੀ ਫਿਰਾਂ ਵੇ, ਤੇਰੀ ਰਫਲ ਦਾ ਪਟਾ ਬਣ ਜਾ।
ਭਰਾਵਾ, ਮੈਨੂੰ ਵੀਡੀਓ ਬਣਾਉਣ ਤੇ ਹੀ ਰੱਖ ਲਾ ਯਾਰ। ਤੇਰੇ ਹਿੱਸੇ ਦਾ ਝੋਨਾ ਮੈਂ ਲਾ ਦੂੰ, ਇਹਨੂੰ ਮੈਨੂੰ ਦੇ ਦੇ। ਇਹਨੂੰ ਦੇਖ ਕੇ ਤਾਂ ਗੋਰੇ ਬੰਦੇ ਵੀ ਕਹਿੰਦੇ ਹੋਣਗੇ, ਰੱਬਾ ਸਾਨੂੰ ਗੋਰਾ ਕਿਉਂ ਬਣਾਇਆ।
ਹੁਣ ਪਿੱਛੇ ਦੱਸ ਕੀ ਰਹਿ ਗਿਆ, ਮਾਰੀ ਸਾਇੰਸ ਤੂੰ ਐਸੀ ਅੱਖ।
ਇਸੇ ਕਹਤੇ ਹੈ ਲੰਗੂਰ ਕੇ ਹੱਥ ਮੇ ਅੰਗੂਰ। ਮਸਾਂ ਮੀਂਹ ਪਾ ਕੇ ਰੱਬ ਨੇ ਠੰਡ ਕਰੀ ਸੀ, ਤੂੰ ਫੇਰ ਮਚਾਤੀ ਸਾਡੀ। ਚੱਲ ਵਧੀਆ, ਕੁੜੀ ਨੂੰ ਨਜ਼ਰ ਨਹੀਂ ਲੱਗਦੀ ਹੁਣ। ਮੇਰੇ ਖਿਆਲ ਨਾਲ ਛੜਿਆਂ ਨੂੰ ਹੁਣ ਬਿਹਾਰ ਵੱਲ ਚਾਲੇ ਪਾ ਦੇਣੇ ਚਾਹੀਦੇ ਆ।
ਕੀਆਂ ਦੀ ਚੀਕ ਨਿਕਲੀ ਜਦੋਂ ਬਾਜ ਨੇ ਉਡਾਰੀ ਲਾਈ।
ਬਾਜ ਛਾਤੀ 'ਚ ਖੁੱਭ ਗਿਆ ਲੱਗਦਾ। ਹਨੇਰੀ 'ਚ ਜ਼ਖਮੀ ਹੋਇਆ ਬਾਜ। ਬਾਜ ਦੀ ਥਾਂ ਤੇ ਬਗਲਾ ਬਣਾਤਾ ਲੱਗਦਾ।
ਬਾਜ ਬਾਜ ਹੋ ਗਈ ਬੱਲੀਏ।
ਬਾਜ ਦੀ ਭੈਣ ਗੜਤੀ ਟੈਟੂ ਵਾਲੇ ਨੇ। ਬਾਜ ਘੱਟ ਬਿਜਲੀ ਦੀ ਤਾਰ ਨਾਲ ਲਟਕ ਕੇ ਮਰਿਆ ਕਾਂ ਜ਼ਿਆਦਾ ਲੱਗਦਾ। ਯਾਰ, ਇਹਦੇ ਨਾਲ ਲਿਖਵਾ ਵੀ ਦੇਣਾ ਸੀ ਬਾਜ, ਏਦਾਂ ਸਮਝ ਨਹੀਂ ਲੱਗਣੀ ਵੀ ਆਹ ਕੀ ਬਣਾਤਾ।
ਲੱਗਦੀ ਐ ਬੜੀ ਠੰਡ ਜੀ, ਹੱਥ ਜੇ ਸੇਕੀ ਜਾਂਦੇ ਆ। ਲੱਗਦੀ ਐ ਬੜੀ ਠੰਡ ਜੀ, ਹੱਥ ਜੇ ਸੇਕੀ ਜਾਂਦੇ ਆ।
ਪਤਾ ਨਹੀਂ ਕਿੱਥੋਂ ਲਿਖ ਕੇ ਗਾਣੇ ਇੰਸਟਾਗ੍ਰਾਮ ਤੇ ਫੇਕੀ ਜਾਂਦੇ ਆ। ਤੇਰੀ ਗਾਇਕੀ ਬਿਲਬੋਰਡ ਤੱਕ ਜਾਊਗੀ, ਬਸ ਲੱਗਿਆ ਰਹਿ। ਜਿਹੋ ਜਿਹੇ ਤੇਰੇ ਲੱਛਣਾਂ, ਮੈਨੂੰ ਲੱਗਦਾ ਲੋਕਾਂ ਨੇ ਛੇਤੀ ਚਿੱਤੜ ਵੀ ਸੇਕਣੇ ਆ ਤੇਰੇ।
ਏ ਮੁਰਲੀ ਮੁਰ।
ਇਹ ਮੁਰਲੀ ਘੱਟ ਤੇ ਸ਼ੁਰਲੀ ਜ਼ਿਆਦਾ ਲੱਗਦਾ। ਧੱਕੇ ਨਾਲ ਹੀ ਸ਼ਾਹਰੂਖ ਖਾਨ ਬਣੀ ਜਾਂਦਾ। ਮੂੰਹ ਪਤੰਦਰ ਐਂ ਬਣਾਉਂਦਾ ਜਿਵੇਂ ਖੋਤੀ ਨੂੰ ਕਬਜ਼ ਹੋਈ ਹੁੰਦੀ ਆ।
ਪਾਣੀ ਵਾਲੀ ਟੈਂਕੀ ਦਾ ਵੀ ਬਾਹਰ ਲੀਕ ਨੀ, ਪਾਣੀ ਵਾਲੀ ਟੈਂਕੀ ਦਾ ਵੀ ਬਾਹਰ ਲੀਕ ਨੀ।
ਖੜੇ ਟਾਈਮ ਲਿਖਿਆ ਗੀਤ। ਛੱਡੀ ਨਾ ਕੰਮ ਮਾਮਾ, ਜਿੰਨਾ ਚਿਰ ਪਿੰਡ ਵਾਲੇ ਪਿੰਡੋਂ ਨਹੀਂ ਕੱਢਦੇ। ਇਹਦੇ 'ਚ ਗਾਉਣ ਵਾਲੀ ਤਾਂ ਕੋਈ ਗੱਲ ਨਹੀਂ ਸੀ, ਪਲੰਬਰ ਨੂੰ ਫੋਨ ਕਰਕੇ ਲੋਟ ਕਰਾ ਲਾ।
ਪਾਣੀ ਵਾਲੀ ਟੈਂਕੀ ਦਾ ਵੀ ਬਾਹਰ ਲੀਕ ਨੀ, ਪਾਣੀ ਵਾਲੀ ਟੈਂਕੀ ਦਾ ਵੀ ਬਾਹਰ ਲੀਕ।
ਜਦੋਂ ਕੋਈ ਕਹੇ ਪੰਜ ਮਿੰਟਾਂ 'ਚ ਗਾਣਾ ਤਿਆਰ ਕਰੋ, ਫਿਰ ਇਹੋ ਜਿਹਾ ਹੀ ਤਿਆਰ ਹੁੰਦਾ। ਬਾਥਰੂਮ 'ਚ ਬੈਠ ਕੇ ਲਿਖਿਆ ਗੀਤ। ਗਾਣਾ ਪੱਕਾ ਕਿਸੇ ਪਲੰਬਰ ਦਾ ਚੋਰੀ ਕੀਤਾ ਹੋਣਾ।
ਰੱਖਿਆ ਤੂੰ ਫਿਕਰ ਬਣਾ ਮਾਮੀ, ਸੱਚ ਕਤਲ, ਤੇਰਾ ਟੱਚ ਕਤਲ, ਰੀਝਾਂ ਨਾਲ ਕਰੇ ਵੱਖੋ ਵੱਖ ਕਤਲ।
ਅੰਕਲ ਜੀ, ਡਾਂਸ ਵਧੀਆ ਕਰ ਲੈਂਦੇ ਹੋ, ਮਾੜੀ ਮੋਟੀ ਸ਼ਰਮ ਵੀ ਕਰ ਲਿਆ ਕਰੋ। ਅੰਕਲ, ਜਜ਼ਬਾਤਾਂ ਦੇ ਕਾਬੂ ਰੱਖ। ਹਟਦਾ ਨਹੀਂ ਪਤੰਦਰ, ਪੱਦ ਵਾਲੀ ਨਾੜੀ ਪੜਵਾਉਣ ਨੂੰ ਫਿਰਦਾ। ਗਰਮੀ ਬਹੁਤ ਆ, ਗਰਮੀ 'ਚ ਇਹੋ ਜਿਹੇ ਜੀਵ ਜੰਤੂ ਬਹੁਤ ਨਿਕਲਦੇ ਆ। ਹਾਂਜੀ, ਵੀਡੀਓ ਘੈਂਟ ਲੱਗੇ, ਵੀਡੀਓ ਨੂੰ ਲਾਈਕ ਕਰ ਦਿਓ ਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਣੇ ਚਾਲੀ ਹਜ਼ਾਰ ਸਬਸਕ੍ਰਾਈਬਰ ਪੂਰੇ ਹੋਣ ਵਾਲੇ ਆ। ਜਲਦੀ ਤੋਂ ਜਲਦੀ ਕਰਵਾ ਦਿਓ। ਜਲਦ ਮਿਲਦੇ ਆ ਕਿਸੇ ਹੋਰ ਘੈਂਟ ਜੀ ਵੀਡੀਓ ਦੇ ਨਾਲ।